ਅਸੀਂ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੇ ਟੀਟੀ ਕੈਬਨ ਪੁਰਾਣੇ ਦੇ ਲਾਗੇ ਨਾਕਲ ਆਇਆ ਸੀ 5 ਵਜੇ ਦੇ ਕਰੀਬ ਇਹ ਬੰਦਾ ਜਿਹੜਾ ਉੱਥੇ ਬੈਠਾ ਕਿਸੇ ਦੀ ਵੇਟ ਕਰ ਰਿਹਾ ਸੀ ਜਿਹਨੂੰ ਅਸੀਂ ਗ੍ਰਿਫਤਾਰ ਕੀਤਾ ਉਸ ਤੋਂ ਉਹਦੀ ਤਲਾਸ਼ੀ ਤੋਂ ਬਾਅਦ ਚ ਉਹਦੇ ਕੋਲੋਂ ਚਾਰ ਜਿਹੜੇ ਆ ਪਿਸਟਲ ਮਿਲੇ ਆ ਬੰਦਾ ਜਿਹੜਾ ਵਾ ਜਾ ਤਾਂ ਇਹ ਪੱਕਾ ਕੁਛ ਦੱਸ ਹੀ ਨਹੀਂ ਰਿਹਾ ਉਹੀ ਚੀਜ਼ बार-बार ਦੱਸ ਰਿਹਾ ਮੈਨੂੰ ਪਤਾ ਕੁਛ ਨਹੀਂ ਮੈਨੂੰ ਪਤਾ ਕੁਛ ਨਹੀਂ ਮਾਨਯੋਗ ਸਪੈਸ਼ਲ ਡੀਜੀਪੀ ਦੀਆਂ ਹਦਾਇਤਾਂ ਮੁਤਾਬਕ ਅਸੀਂ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੇ ਟੀਟੀ ਕੈਬਨ ਪੁਰਾਣੇ ਦੇ ਲਾਗੇ ਨਾਕਲ ਆਇਆ ਸੀ 5 ਵਜੇ ਦੇ ਕਰੀਬ ਇਹ ਬੰਦਾ ਜਿਹੜਾ ਉੱਥੇ ਬੈਠਾ ਕਿਸੇ ਦੀ ਵੇਟ ਕਰ ਰਿਹਾ ਸੀ ਜਿਹਨੂੰ ਅਸੀਂ ਗ੍ਰਫਤਾਰ ਕੀਤਾ ਉਸ ਤੋਂ ਦੀ ਤਲਾਸ਼ੀ ਤੋਂ ਬਾਅਦ ਚ ਉਹਦੇ ਕੋਲੋਂ ਚਾਰ ਜਿਹੜੇ ਆ ਪਿਸਟਲ ਮਿਲੇ ਆ ਇਸ ਦਾ ਨਾਂ ਕੈਪਟਨ ਕੈਪਟਨ ਸਿੰਘ ਏਰੀਆ ਸਬੂਰਾ ਵਾਸੀ ਨੰਗਲੀ ਪੱਟਾ ਪ੍ਰੀਤਨਗਰ ਫਟੇਗੜ ਚੋੜੀਆਂ ਅੰਮ੍ਰਿਤਸਰ ਦਾ ਹਰਿਆਣ ਵਾਲਾ ਐ ਸਰ ਕੋਈ ਕਿੰਨੇ ਕਾਰਤੂਸ ਮਿਲੇ ਆ ਠੀਕ ਉਸੇ ਦਾ ਸੀ ਜਿਹੜੇ ਉਖਾਰੇ ਇਹਦੇ ਕੋਲੋਂ ਚਾਰ ਜਿਹੜੇ ਆ ਉਹ ਕਾਰਤੂਸ ਮਿਲੇ ਆ 14 ਕਾਰਤੂਸ ਮਿਲੇ ਆ ਤੇ ਚਾਰ ਜਿਹੜੇ ਆ ਉਹ ਪਿਸਟਲ ਮਿਲੇ ਦੇ ਕੋਲੋਂ ਰੱਛ ਨੇ ਆਪਣੇ ਮਨਛਾ ਦੱਸਿਆ ਕੀ ਕਰਨ ਸਿਲਸਲੇ ਨੇ ਸੱਧਾਰਾ ਦਾ ਕਿਉਂਕਿ ਵੱਡੇ ਦੇਖੋ ਇਹ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ ਇਹ ਦੁਬਾਰਾ ਅਸੀਂ ਅੱਜ ਇਹਦਾ ਰਿਮਾਂਡ ਲੈ ਰਹੇ ਆ ਜਿਹੜੀ ਉਹ ਬਾਕੀ ਕਲੀਅਰ ਕਰਾਂਗੇ ਬਾਅਦ ਵਿੱਚ ਇੱਕ ਦਿਨਾਂ ਦਾ ਰਿਮਾਂਡ ਤੁਸੀਂ ਲਿਆ ਕੀ ਕੁਝ ਸਾਹਮਣੇ ਆਇਆ ਤੁਸੀਂ ਜਾਂਚ ਕੀਤੀ ਗਈ ਸਾਹਮਣੇ ਇਹ ਬੰਦਾ ਜਿਹੜਾ ਵਾ ਜਾਂ ਤਾਂ ਇਹ ਪੱਕਾ ਕੁਝ ਦੱਸ ਹੀ ਨਹੀਂ ਰਿਹਾ ਉਹੀ ਚੀਜ਼ बार-बार ਦੱਸ ਰਿਹਾ ਮੈਨੂੰ ਪਤਾ ਕੁਝ ਨਹੀਂ ਮੈਨੂੰ ਪਤਾ ਕੁਝ ਨਹੀਂ ਤੇ ਪਹਿਲੇ ਵੀ ਕੋਈ ਅਪਰਾਧਿਕ ਮਾਮਲਾ ਕੋਈ ਦਰਜ ਹੈ ਕਿ ਕੋਈ ਇਹਦੇ ਨਾਲ ਇੱਕ ਬੰਦਾ ਹੋਰ ਸੀ ਗੈਰਾਂ ਨੂੰ ਲੈ ਕੇ ਜਦੋਂ ਉਹ ਪਕੜਿਆ ਜਾਏਗਾ ਸਾਰੀ ਗੱਲਬਾਤ ਉਦੋਂ ਕਲੀਅਰ ਹੋਏਗੀ। ਇਹ ਵੈਪਨ ਕਿੱਥੋਂ ਮੰਗਾਇਆ ਨੂੰ? ਵੈਪਨ ਕਿੱਥੋਂ ਲੈ ਇਸ ਬਾਰੇ ਵੀ ਨਹੀਂ ਦੱਸਦਾ ਬੰਦਾ ਕਹਿੰਦਾ ਮੈਨੂੰ ਨਹੀਂ ਪਤਾ ਦੂਸਰਾ ਬੰਦਾ ਸੀ ਇੱਕ ਉਹਨੂੰ ਪਤਾ ਹੈ। ਇਹਨਾਂ ਇੱਥੋਂ ਲੈ ਕੇ ਜਾਣੇ ਸੀ। ਦੇਖੋ ਇਹ ਬੀਟ ਕਰਦੇ ਸੀ ਕਿਸੇ ਨੂੰ ਇਹਨਾਂ ਨੇ ਵੈਪਨ ਦੇਣੇ ਸੀ। ਉਹ ਤਾਂ ਉਹਦੀ ਪੁੱਛਗਿੱਛ ਤੋਂ ਬਾਅਦ ਹੀ ਪਤਾ ਲੱਗੂਗਾ। ਇਹ ਕਹਿੰਦਾ ਕਿ ਮੈਨੂੰ ਉਹਨੇ ਬੈਗ ਫੜਾ ਕੇ ਇੱਥੇ ਬਿਠਾ ਦਿੱਤਾ। ਲੱਗਦਾ ਸਿਰ ਵੱਡੀ ਵਾਰ ਦਾ ਤੇ ਵੱਡੀ ਵਾਰ ਦਾ ਤਾਂ ਹੋ ਸਕਦਾ ਇਹਨਾਂ ਦੇ। ਬੱਡੀ ਵਾਰ ਦਾ ਕਿਸੇ ਕਰਨ ਦੇ ਔਣ ਮਨਸਾ ਹੋਵੇ ਲੇਕਿਨ ਜਿੰਨਾ ਚਿਰ ਪੜਿਆ ਨਹੀਂ ਜਾਂਦਾ ਕਲੀਅਰ ਨਹੀਂ ਕਰਦਾ ਉਹਨਾਂ ਚਿਰ ਕੋਈ ਗੱਲ ਨਹੀਂ ਕਹੀ ਜਾ ਸਕਦਾ ਪੜਿਆ ਲੇਕਿਨ ਨੌਜਵਾਨ ਜਾਂ ਵਿਲੜ ਕਿਸੇ ਨਹੀਂ ਪਲਸ 2 ਪਾਸ ਆ ਪੜਿਆ ਲਿਖਿਆ ਬੰਦਾ ਵਾ ਕੰਮ ਕੀ ਕਰਦਾ ਜੀ ਕੰਮ ਆ ਲੇਬਰ ਦਾ ਹੀ ਕਰਦਾ ਹੈ ਕੋਈ ਪਰਿਵਾਰਕ ਮੈਂਬਰ ਹੈ ਨਾ ਕੋਈ ਕੰਟੈਕਟ ਪਰਿਵਾਰਕ ਮੈਂਬਰ ਇਹਦੇ ਖਾਦਮ ਨੂੰ ਵੀ ਸੱਦ ਕੇ ਜਿਹੜੀ ਇਹਨੂੰ ਪੁੱਛ ਕੇ ਚ ਕੀਤੀ ਆ ਵੀ ਤੁਸੀਂ ਇਹਨੂੰ ਜੇ ਇਹ ਤੇਰਾ ਨਹੀਂ ਹੈਗਾ ਤੇ ਤੂੰ ਦੱਸ ਇਹ ਕਹਿੰਦਾ ਉਹ ਉਸ ਬੰਦੇ ਨੇ ਮੈਨੂੰ ਪੜਾਇਆ ਸੀ ਤੇ ਉਹਦੇ ਨਾਲ ਲੈ ਰਿਆ ਦੂਸਰੇ ਬੰਦੇ ਦੇ ਇਹਦਾ ਬੰਦਾ ਸੀ ਇਹਦੇ ਨਾਲ ਇਹਦੇ ਕਿਦੋਂ ਦੇ ਉਹਦੇ ਨਾਲ ਰਿੰਕ ਆ ਕਿੱਥੋਂ ਦਾ ਰਹਿਣ ਵਾਲਾ ਕੋਸ਼ੇ ਗੁੱਸੇ ਆਇਆ ਇਹ ਮੱਲੇ ਇਹ ਉਹਦੇ ਮੱਲੇ ਦਾ ਹੀ ਆ ਨਾਲ ਗਵੰਡੀ ਹੈਗਾ ਉਹ ਮੁੰਡਾ ਹਾਂਜੀ ਉਹ ਫਰਾਰ ਉਹ ਫਰਾਰ ਉਹਦੀ ਪਾਲ ਕੀਤੀ ਜਾ ਉਹਦੀ ਪਾਲ ਕੀਤੀ ਜਾ ਰਹੀ ਹੈ ਹੁਣ ਵੀ ਅਸੀਂ ਰੇਡ ਕਰਨ ਚੱਲੇ ਸੀ ਅੱ데 ਤੇ ਉਹਦੇ ਤੇ ਕੋਈ ਪਹਿਲਾ ਮੁਕਦਮਾ ਦਰਜ ਹੋਇਆ ਵੀ ਨਹੀਂ ਉਹਦੇ ਤੇ ਦੋ ਮੁਕਦਮੇ ਪਹਿਲਾਂ ਵੀ ਦਰਜ ਨੇ ਇਹ ਆਰਮਜ਼ ਐਕਟ ਦੇ ਦੋ ਮੁਕਦਮੇ ਦਰਜ ਨੇ ਵੱਖ-ਵੱਖ ਥਾਣਿਆਂ ਦੇ ਵਿੱਚ ਬਿਲਕੁਲ ਬਿਲਕੁਲ ਮੁੱਖ ਦੋਸ਼ੀ ਉਹੀ ਹੈ ਜੀ ਨਾਲੇ ਨੂੰਟ ਲਾਇਆ ਉਹਨੇ ਬਿਲਕੁਲ ਬਿਲਕੁਲ ਮੁੱਖ ਦੋਸ਼ੀ ਉਹੀ ਹੈ ਜੀ ਵੀ ਆਪਾਂ ਇੰਡੀਅਨ ਆ ਤੇ ਬਾਹਰ ਦੇ ਨੇ ਕਿੱਥੋਂ ਦੇ ਨੇ ਸਾਰੇ ਵੈਪਨ ਉਹ ਤਾਂ ਨਹੀਂ ਮੇਡ ਇਨ ਇੰਡੀਆ ਨਹੀਂ ਨੇ ਇੱਥੇ ਹੀ ਵੈਪਨ ਜਿਹੜੇ ਆ ਯੂਪੀ ਬਿਹਾਰ ਦੇ ਬਣੇ ਲੱਗਦੇ ਆ ਵੀ ਆਪਾਂ ਕਿਹੜੇ ਆ ਸਾਰੇ ਇਹ ਪਿਸਤਲ ਹੈ ਗਿਆ ਬੱਤੀਪੋਰ